ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਨਯੋਗ ਸੁਪਰੀਮ ਕੋਰਟ ਦੁਆਰਾ SLP civil number 1056 ਸੰਬੰਧੀ 31 ਅਕਤੂਬਰ 2013 ਨੂੰ ਦਿੱਤੇ ਗਏ ਇੱਕ ਮਹੱਤਵਪੂਰਨ ਫੈਸਲੇ ਬਾਰੇ ਜ਼ਿਕਰ ਕਰਾਂਗੇ, ਜਿਸ ਤੋਂ ਹਰੇਕ ਪੈਨਸ਼ਨਰ ਨੂੰ ਜਾਣੂ ਹੋਣਾ ਬਹੁਤ ਜ਼ਰੂਰੀ ਹੈ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਵੱਖ-ਵੱਖ ਪੈਨਸ਼ਨਰ ਗਰੁੱਪਾਂ ਵਿੱਚ ਇੱਕ ਪੋਸਟ ਸਾਂਝੀ ਕੀਤੀ ਜਾ ਰਹੀ ਹੈ, ਜਿਸ ਦੀ ਜਾਣਕਾਰੀ ਹਰੇਕ ਪੈਨਸ਼ਨਰ ਨੂੰ ਜ਼ਰੂਰ ਹੋਣੀ ਚਾਹੀਦੀ ਹੈ। ਪੋਸਟ ਵਿੱਚ ਮੈਸੂਰ ਤੋਂ ਸ਼੍ਰੀ NV Nagraj ਵਕੀਲ ਤੇ ਸਾਬਕਾ ਬੈਂਕਰ ਦਾ ਜਾਣਕਾਰੀ ਦੇਣ ਲਈ ਧੰਨਵਾਦ ਕੀਤਾ ਗਿਆ ਹੈ। ਤਾਂ ਆਓ ਜਾਣਦੇ ਹਾਂ ਕਿ ਇਹ ਅਤੀ ਜ਼ਰੂਰੀ ਜਾਣਕਾਰੀ ਪੈਨਸ਼ਨਰਾਂ ਲਈ ਕੀ ਮਾਇਨੇ ਰੱਖਦੀ ਹੈ। ਦਰਅਸਲ ਬਹੁਤ ਸਾਰੇ ਪੈਨਸ਼ਨਰਸ ਬੈਂਕ ਵਿੱਚ ਫਾਰਮ 16 ਤੇ ਦਸਤਖਤ ਕਰਕੇ ਸੀਨੀਅਰ ਸਿਟੀਜ਼ਨਸ਼ਿਪ ਰਿਬੇਟ ਦਾ ਦਾਅਵਾ ਕਰਦੇ ਹੋਏ ਇਨਕਮ ਟੈਕਸ ਰਿਟਰਨ ਫਾਈਲ ਨਹੀਂ ਕਰਦੇ ਹਨ, ਪਰੰਤੂ ਉਹਨਾਂ ਨੂੰ ਇਹ ਅਹਿਸਾਸ ਨਹੀਂ ਹੁੰਦਾ ਕਿ ਇਨਕਮ ਟੈਕਸ ਨੂੰ ਜ਼ੀਰੋ ਟੈਕਸ ਨਾ ਭਰਨ ਨਾਲ ਉਹ ਇੱਕ ਵੱਡੀ ਸਹੂਲਤ ਗੁਆ ਬੈਠਦੇ ਹਨ। ਦਰਅਸਲ ਮੋਟਰ ਵਹੀਕਲ ਐਕਟ ਦੀ ਧਾਰਾ 166 ਦੇ ਅਨੁਸਾਰ ਖੁਦਾ ਨਾ ਖਾਸਤਾ ਜੇਕਰ ਕਿਸੇ ਪੈਨਸ਼ਨਰ ਦੀ ਕਿਸੇ ਵੀ ਦੁਰਘਟਨਾ ਵਿੱਚ ਮੌਤ ਹੋ ਜਾਂਦੀ ਹੈ, ਤਾਂ ਉਸ ਪੈਨਸ਼ਨਰ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ ਤੇ ਉਹਨਾਂ ਨੂੰ ਜਿੱਥੇ ਮਾਨਸਿਕ ਪੀੜਾ ਸਹਿਣ ਕਰਨੀ ਪੈਂਦੀ ਹੈ, ਉੱਥੇ ਉਹਨਾਂ ਨੂੰ ਆਰਥਿਕ ਨੁਕਸਾਨ ਵੀ ਬਹੁਤ ਹੁੰਦਾ ਹੈ। ਅਜਿਹੇ ਹਾਲਾਤਾਂ ਵਿੱਚ ਜੇਕਰ ਪੈਨਸ਼ਨਰ ਦੁਆਰਾ ਲਗਾਤਾਰ ITR file ਕੀਤੇ ਜਾਣ, ਯਾਨੀ ਕਿ ਇਨਕਮ ਟੈਕਸ ਰਿਟਰਨ ਫਾਈਲ ਕੀਤੇ ਜਾਣ, ਤਾਂ ਉਹਦੇ ਪਰਿਵਾਰ ਨੂੰ ਵੱਡਾ ਆਰਥਿਕ ਲਾਭ ਜ਼ਰੂਰ ਹੁੰਦਾ ਹੈ। ਮਾਨਯੋਗ ਸੁਪਰੀਮ ਕੋਰਟ ਦੇ ਉਪਰੋਕਤ ਫੈਸਲੇ ਅਨੁਸਾਰ ਦੁਰਘਟਨਾ ਵਿੱਚ ਮਰਨ ਵਾਲੇ ਪੈਨਸ਼ਨਰਸ ਦਾ ਪਰਿਵਾਰ ਪਿਛਲੇ 3 ਸਾਲਾਂ ਦੀ ਔਸਤ ਆਮਦਨ ਦੇ 10 ਗੁਣਾ ਦਾ ਹੱਕਦਾਰ ਹੁੰਦਾ ਹੈ, ਬਸ਼ਰਤੇ ਉਸਨੇ ਪਿਛਲੇ 3 ਸਾਲਾਂ ਲਈ ITR ਯਾਨੀ ਇਨਕਮ ਟੈਕਸ ਰਿਟਰਨ ਭਰੀ ਹੋਵੇ। ਉਦਾਹਰਨ ਵਜੋਂ ਜੇਕਰ ਕਿਸੇ ਪੈਨਸ਼ਨਰ ਦੀ ਮਹੀਨਾਵਾਰ ਪੈਨਸ਼ਨ 25,000 ਰੁਪਏ ਹੈ, ਤਾਂ ਉਸ ਦੀ ਸਾਲਾਨਾ ਆਮਦਨ 3 ਲੱਖ ਰੁਪਏ ਬਣ ਜਾਂਦੀ ਹੈ। ਜੇਕਰ 3 ਸਾਲਾਂ ਲਈ ਉਸ ਦੀ ਸਾਲਾਨਾ ਆਮਦਨ 3 ਲੱਖ ਰੁਪਏ ਹੈ, ਤਾਂ ਉਹਦੇ ਪਰਿਵਾਰ ਨੂੰ 3 ਲੱਖ ਦਾ 10 ਗੁਣਾ ਯਾਨੀ 30 ਲੱਖ ਰੁਪਏ ਸਰਕਾਰ ਤੋਂ ਮਿਲਣਗੇ। ਇਨਕਮ ਟੈਕਸ ਰਿਟਰਨ ਤੋਂ ਇਲਾਵਾ ਹੋਰ ਕੋਈ ਵੀ ਸਬੂਤ ਅਦਾਲਤ ਦੁਆਰਾ ਸਵੀਕਾਰ ਨਹੀਂ ਕੀਤਾ ਜਾਵੇਗਾ। ਇਸ ਲਈ ਪੈਨਸ਼ਨਰ ਦੁਆਰਾ ਨਿਯਮਤ ਤੌਰ ਤੇ ਇਨਕਮ ਟੈਕਸ ਰਿਟਰਨ ਭਰਨ ਨਾਲ ਖੁਦਾ ਨਾ ਖਾਸਤਾ ਕਿਸੇ ਪੈਨਸ਼ਨਰ ਦੀ ਦੁਰਘਟਨਾ ਵਿੱਚ ਜੇਕਰ ਮੌਤ ਹੋ ਜਾਂਦੀ ਹੈ, ਤਾਂ ਦੁਖੀ ਪਰਿਵਾਰ ਨੂੰ ਇੱਕ ਵੱਡੀ ਆਰਥਿਕ ਰਾਹਤ ਪ੍ਰਦਾਨ ਕਰਨ ਵਿੱਚ ਇਹ ਰਾਸ਼ੀ ਮਦਦ ਕਰੇਗੀ। ਇਸ ਲਾਭ ਬਾਰੇ ਜਾਣਕਾਰੀ ਦੀ ਘਾਟ ਕਾਰਨ ITR return file ਕਰਨ ਵਿੱਚ ਅਸਫਲ ਰਹਿਣ ਵਾਲੇ ਪੈਨਸ਼ਨਰ ਦੇ ਪਰਿਵਾਰ ਨੂੰ ਉਸ ਦੀ ਮੌਤ ਤੇ ਭਾਰੀ ਨੁਕਸਾਨ ਹੁੰਦਾ ਹੈ। ਪੈਨਸ਼ਨਰ ਗਰੁੱਪਾਂ ਵਿੱਚ ਸਾਂਝੀ ਕੀਤੀ ਗਈ ਇਸ ਪੋਸਟ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਇਸ ਪੋਸਟ ਦਾ ਸਰੋਤ ਪੈਨਸ਼ਨਰਸ ਦੀ ਆਵਾਜ਼ ਹੈ। ਹਰੇਕ ਪੈਨਸ਼ਨਰਸ ਨੂੰ ਅਜਿਹੀਆਂ ਲਾਭਕਾਰੀ ਜਾਣਕਾਰੀਆਂ ਦਾ ਗਿਆਨ ਅਪਡੇਟ ਰੱਖਣਾ ਅੱਜ ਦੇ ਤੇਜ਼ ਤਰਾਰ ਯੁੱਗ ਦੇ ਵਿੱਚ ਜ਼ਰੂਰੀ ਹੀ ਨਹੀਂ, ਬਲਕਿ ਬਹੁਤ ਜ਼ਰੂਰੀ ਹੈ। ਪੈਨਸ਼ਨਰਾਂ ਦੇ ਫਾਇਦੇ ਲਈ ਲਾਭਕਾਰੀ ਜਾਣਕਾਰੀਆਂ ਪੈਨਸ਼ਨਰ ਗਰੁੱਪਾਂ ਵਿੱਚ ਸਾਂਝੀਆਂ ਕਰਨਾ ਇੱਕ ਵਧੀਆ ਉਪਰਾਲਾ ਹੈ ਤੇ ਪੈਨਸ਼ਨਰ ਸਾਥੀਆਂ ਦੁਆਰਾ ਕੀਤੇ ਅਜਿਹੇ ਉਪਰਾਲੇ ਦੀ ਪ੍ਰਸ਼ੰਸਾ ਕੀਤੀ ਜਾਣੀ ਵੀ ਚਾਹੀਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।